ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਆ ਜੀ ਤੁਹਾਡੇ ਆਪਣੇ YouTube channel food of Punjab ਤੇ। ਅੱਜ ਮੈਂ ਤੁਹਾਨੂੰ ਦੱਸੂਗਾ ਵੀ ਆਪਾਂ ਆਪਣੇ ਘਰ ਦੇ ਵਿੱਚ ਕੜਾਹੀ ਪਨੀਰ ਦੀ ਸਬਜ਼ੀ ਕਿੱਕਣਾ ਬਣਾ ਸਕਦੇ ਹਾਂ। ਠੀਕ ਹੈ ਜੀ, ਪੂਰੀ ਐਨ ਹਲਵਾਈ ਸਟਾਈਲ, ਜਿੱਦੀ ਕਿ ਤੁਸੀਂ ਵਿਆਹਾਂ ਦੇ ਵਿੱਚ ਖਾਂਦੇ ਹੋ, ਉਸ ਤਰੀਕੇ ਨਾਲ ਬਣਾਉਂਗੇ। ਇਹਨੂੰ ਬਣਾਉਣ ਵਾਸਤੇ ਜਿਹੜਾ ਮੈਂ ਸਮਾਨ ਸਮੱਗਰੀ ਲਈ ਉਹ ਤੁਹਾਨੂੰ ਦੱਸ ਦਿੰਦਾ। ਜਿਵੇਂ ਕਿ ਮੈਂ ਦੋ ਓਵਰ ਸਾਈਜ਼ ਦੇ ਪਿਆਜ਼ ਆ ਜਿਹੜੇ ਕੱਟ ਲਿਆ, ਠੀਕ ਹੈ ਜੀ, ਮੋਟੇ ਮੋਟੇ ਜੇ, ਤਿੰਨ ਛੋਟੇ ਛੋਟੇ ਟਮਾਟਰ ਕੱਟ ਲਏ ਬਰੀਕ ਬਰੀਕ, ਤੇ ਇਹ ਹੈਗਾ ਜੀ ਆਪਣੇ ਕੋਲ ਹਰੀ ਮਿਰਚ ਤੇ ਲਸਣ ਦਾ ਫਰੈਸ਼ ਪੇਸਟ, ਤੇ ਇਹ ਹੈਗੀ ਹੈ ਜੀ ਆਪਾਂ ਨੇ ਸ਼ਿਮਲਾ ਮਿਰਚ ਕੱਟੀ ਹੋਈ ਮੋਟੀ ਮੋਟੀ, ਇੱਕ ਸ਼ਿਮਲਾ ਮਿਰਚ ਕੱਟ ਲਈ ਤੇ ਇੱਕ ਆਪਾਂ ਨੇ ਪਿਆਜ਼ ਕੱਟ ਲਿਆ ਇਸ ਤਰੀਕੇ ਦਾ, ਠੀਕ ਹੈ ਜੀ। ਐਦਾਂ ਜਿੱਦਾਂ ਪੀਸ ਜੇ ਕਰ ਲੈਣੇ, ਇਹਨੂੰ ਕਿਊਬ ਕਹਿ ਦਿੰਦੇ ਆ। ਤੇ ਲਓ ਜੀ, ਹੁਣ ਸਭ ਤੋਂ ਪਹਿਲਾਂ ਆਪਾਂ ਨੇ ਬਣਾਉਣੀ ਹੈ ਜੀ ਗ੍ਰੇਵੀ। ਆਜੋ ਫਿਰ ਰੈਸਪੀ ਕਰਦੇ ਹਾਂ ਸਟਾਰਟ। ਸਭ ਤੋਂ ਪਹਿਲਾਂ ਆਪਾਂ ਨੇ ਇੱਕ ਕੜਾਹੀ ਲੈਣੀ, ਕੋਈ ਵੀ ਬਰਤਨ, ਠੀਕ ਹੈ ਜੀ। ਉਹਦੇ ਵਿੱਚ ਪਾ ਲਵਾਂਗੇ ਆਪਾਂ ਇੱਕ ਤੇਜ ਪੱਤਾ, ਦੋ ਛੋਟੀਆਂ ਇਲਾਇਚੀਆਂ, ਇੱਕ ਬੜੀ ਇਲਾਇਚੀ ਤੇ ਇੱਕ ਦਾਲਚੀਨੀ ਦਾ ਟੋਟਾ ਯਾਨੀ ਪੀਸ। ਤੇ ਲਓ ਜੀ, ਇਹਨੂੰ ਥੋੜ੍ਹਾ ਜਿਹਾ ਭੁੰਨੂਗੇ ਆਪਾਂ। ਜਦੋਂ ਹਲਕੇ ਜਿਹੇ ਮਸਾਲੇ ਭੁੰਨ ਹੋ ਗਏ, ਫਿਰ ਐਡ ਕਰ ਦਾਂਗੇ ਇਹਦੇ 'ਚ ਆਪਾਂ ਪਿਆਜ਼। ਤੇ ਲਓ ਜੀ, ਇਹ ਪਿਆਜ਼ਾਂ ਨੂੰ ਆਪਾਂ ਨੇ ਜਦ ਤੱਕ ਭੁੰਨਣਾ ਜਦ ਤੱਕ ਇਹਦਾ ਕੱਚਾਪਨ ਜਿਹੜਾ ਉਹ ਚੱਕ ਨਹੀਂ ਹੁੰਦਾ ਮਤਲਬ, ਠੀਕ ਹੈ ਜੀ। ਜ਼ਿਆਦਾ ਬਰਾਊਨ ਨਹੀਂ ਕਰਨੇ ਇਹ, ਸਿਰਫ ਆਪਾਂ ਨੇ ਢਿੱਲੇ ਢਿੱਲੇ ਜੇ ਕਰ ਲੈਣੇ ਆ ਵੀ ਜਿਹੜੇ ਕੱਚੇ ਜੇ ਉਹ ਭੁੰਨ ਹੋ ਜਾਵੇ ਮਾੜੇ ਜੇ। ਤੇ ਲਓ ਜੀ, ਇਹਨਾਂ ਨੂੰ ਤੇਜ਼ ਸੇਕ ਕਰ ਲੂੰਗੇ ਥੋੜ੍ਹਾ ਜਿਹਾ ਆਪਾਂ ਤੇ ਇਹਨਾਂ ਨੂੰ ਭੁੰਨ ਲੂੰਗੇ। ਤੇ ਲਓ ਜੀ, ਪਿਆਜ਼ ਆਪਣੇ ਅੱਧੇ ਕੁ ਭੁੰਨ ਹੋ ਗਏ ਆ ਜੀ। ਹੁਣ ਆਪਾਂ ਐਡ ਕਰ ਦੂੰਗੇ ਇਹਦੇ 'ਚ ਟਮਾਟਰ ਤਿੰਨ। ਤੇ ਲਓ ਜੀ, ਇਹਨੂੰ ਵੀ ਹਲਕਾ ਜਿਹਾ ਭੁੰਨ ਲੂੰਗੇ ਤਕਰੀਬਨ 1-2 ਮਿੰਟ। ਤੇ ਲਓ ਜੀ, ਜਦੋਂ ਹਲਕੇ ਜਿਹੇ ਟਮਾਟਰ ਭੁੰਨ ਹੋ ਗਏ, ਫਿਰ ਆਪਾਂ ਇਹਦੇ 'ਚ ਪਾਵਾਂਗੇ ਅੱਧਾ ਚਮਚ ਦੇਗੀ ਮਿਰਚ ਤੇ ਅੱਧੇ ਤੋਂ ਵੀ ਅੱਧਾ ਚਮਚ ਪਾਵਾਂਗੇ ਹਲਦੀ ਦਾ। ਤੇ ਲਓ ਜੀ, ਇੱਕ ਚਮਚ ਪਾਵਾਂਗੇ ਨਮਕ ਦਾ। ਤੇ ਹੁਣ ਆਪਾਂ ਇਹਨੂੰ ਭੁੰਨਦੇ ਹਾਂ ਜਦੋਂ ਤੱਕ ਇਹ ਸਾਰਾ ਸਮਾਨ ਗਲ ਨਹੀਂ ਜਾਂਦਾ, ਪਿਆਜ਼ ਤੇ ਟਮਾਟਰ। ਤੇ ਜਦੋਂ ਇਹ ਥੋੜ੍ਹੇ ਜਿਹੇ ਭੁੰਨ ਹੋ ਗਿਆ, ਠੀਕ ਹੈ ਜੀ, ਆਪਣੇ ਮਸਾਲੇ ਹਲਦੀ, ਦੇਗੀ ਮਿਰਚ, ਉਸ ਤੋਂ ਬਾਅਦ ਥੋੜ੍ਹਾ ਜਿਹਾ ਪਾਣੀ ਐਡ ਕਰ ਦਾਂਗੇ, ਤਕਰੀਬਨ ਅੱਧਾ ਗਲਾਸ। ਤੇ ਹੁਣ ਆਪਾਂ ਨੇ ਪਿਆਜ਼ ਤੇ ਟਮਾਟਰ ਨੂੰ ਜਦੋਂ ਤੱਕ ਇਹ ਗਲ ਨਹੀਂ ਜਾਂਦੇ ਉਦੋਂ ਤੱਕ ਢੱਕ ਕੇ ਪਕਾਉਣਾ ਏ। ਵਿੱਚ ਵਿੱਚ ਮੈਂ ਹਿਲਾ ਵੀ ਜ਼ਰੂਰ ਦਊਂਗੇ ਤਾਂ ਜੋ ਇਹ ਮਸਾਲਾ ਥੱਲੇ ਨਾ ਲੱਗ ਜਾਵੇ। ਤੇ ਲਓ ਜੀ, ਸੇਕ ਥੋੜ੍ਹਾ ਜਿਹਾ ਤੇਜ਼ ਕਰ ਲੂੰਗੇ ਤੇ ਇਹਨੂੰ ਦਿੰਦੇ ਆ ਢੱਕ ਆਪਾਂ। ਤੇ ਲਓ ਜੀ, ਮਸਾਲਾ ਆਪਣਾ ਰੈਡੀ ਹੈ ਜੀ। ਆ ਦੇਖੋ ਕਿੰਨਾ ਵਧੀਆ ਇਹ ਗਲ ਗਿਆ। ਤੇ ਹੁਣ ਆਪਾਂ ਇਹਨੂੰ ਕਰੂੰਗੇ ਠੰਡਾ। ਗੈਸ ਕਰਤਾ ਆਪਾਂ ਨੇ ਬੰਦ। ਲਓ ਜੀ, ਤੇ ਇਹਨੂੰ ਠੰਡਾ ਕਰਕੇ ਆਪਾਂ ਪੀਸ ਲਾਂਗੇ। ਤੇ ਜਦੋਂ ਵੀ ਆਪਾਂ ਨੇ ਪੀਸਣਾ ਇਹ ਮਿਕਸੀ ਦੇ ਜੱਗ ਵਿੱਚ, ਤੇ ਜਿਹੜੇ ਆਪਾਂ ਨੇ ਖੜੇ ਮਸਾਲੇ ਪਾਏ ਆ, ਠੀਕ ਹੈ, ਜਿਵੇਂ ਕਿ ਤੇਜ਼ ਪੱਤਾ ਹੋ ਗਿਆ, ਇਹ ਵੀ ਬਾਹਰ ਕੱਢ ਦੇਣਾ। ਤੇ ਉਸ ਤੋਂ ਬਾਅਦ ਜਿਹੜੀ ਜਿਵੇਂ ਕਿ ਇਹ ਬੜੀ ਇਲਾਇਚੀ ਆ, ਠੀਕ ਹੈ ਜੀ, ਬੜੀ ਛੋਟੀ ਇਲਾਇਚੀ, ਉਹ ਵੀ ਬਾਹਰ ਕੱਢ ਦੂੰਗੇ ਆਪਾਂ ਇਹਦੇ ਚੋਂ ਲੱਭ ਕੇ। ਤੇ ਲਓ ਜੀ, ਇਹਨੂੰ ਠੰਡਾ ਕਰਕੇ ਬਣਾ ਲਾਂਗੇ ਆਪਾਂ ਇਹਦਾ ਪੇਸਟ।
ਤੇ ਲਓ ਜੀ, ਪੇਸਟ ਆਪਾਂ ਨੇ ਬਣਾ ਲਿਆ। ਦੇਖੋ ਜੀ, ਆ ਦੇਖੋ ਕਿੰਨਾ ਵਧੀਆ ਪੇਸਟ ਬਣ ਗਿਆ ਆਪਣੇ ਮਸਾਲੇ ਦਾ, ਠੀਕ ਹੈ ਜੀ। ਗ੍ਰੇਵੀ ਕਹਿ ਸਕਦੇ ਹੋ। ਵੈਸੇ ਫੋਨ ਦੀ ਸਕਰੀਨ ਤੇ ਕਲਰ ਜਿਹੜਾ ਥੋੜ੍ਹਾ ਜਿਹਾ ਫਿੱਕਾ ਆ ਰਿਹਾ ਹੈ, ਪਰ ਅਗਰ ਤੁਸੀਂ ਰੀਅਲ ਦੇ ਵਿੱਚ ਕਲਰ ਦੇਖੋਗੇ ਗ੍ਰੇਵੀ ਦਾ, ਬਹੁਤ ਵਧੀਆ ਹੈ। ਇਹਦਾ ਰੀਜ਼ਨ ਇਹ ਆ ਵੀ ਜਦੋਂ ਵੀ ਆਪਾਂ ਨੇ ਪਿਆਜ਼ਾਂ ਦੇ ਵਿੱਚ ਪਹਿਲਾਂ ਕੱਚਿਆਂ ਦੇ ਵਿੱਚ ਦੇਗੀ ਮਿਰਚ ਤੇ ਹਲਦੀ ਪਾਉਣੀ ਆ, ਉਹ ਬਹੁਤ ਘੱਟ ਕੁਆਂਟਿਟੀ 'ਚ ਪਾਉਣੀ ਆ। ਕਈ ਵਾਰ ਆਪਾਂ ਹਲਦੀ ਤੇ ਦੇਗੀ ਮਿਰਚ ਜ਼ਿਆਦਾ ਪਾ ਦਿੰਦੇ ਆ, ਜਿਹੜਾ ਕਲਰ ਹੈ ਜ਼ਿਆਦਾ ਡਾਰਕ ਹੋ ਜਾਂਦਾ ਮਸਾਲੇ ਦਾ। ਤੇ ਲਓ ਜੀ, ਹੁਣ ਮਾਰਦੇ ਆਪਾਂ ਤੜਕਾ। ਤੇ ਲਓ ਜੀ, ਗ੍ਰੇਵੀ ਬਣਾਉਣ ਵਾਸਤੇ ਯਾਨੀ ਕਿ ਹੁਣ ਆਪਾਂ ਇੱਕ ਆਪਣੀ ਕੜਾਹੀ ਜਾਂ ਪੈਨ ਦੇ ਵਿੱਚ ਆਪਾਂ ਸਰ੍ਹੋਂ ਦਾ ਤੇਲ ਪਾ ਲਿਆ, ਠੀਕ ਹੈ ਜੀ। ਤੁਸੀਂ ਰਿਫਾਇੰਡ ਦੀ ਵਰਤੋਂ ਕਰ ਸਕਦੇ ਹੋ, ਦੇਸੀ ਘੀ ਪਾ ਸਕਦੇ ਹੋ, ਉਹ ਤੁਹਾਡੀ ਆਪਣੀ ਮਰਜ਼ੀ ਆ। ਤੇ ਲਓ ਜੀ, ਸਰ੍ਹੋਂ ਦੇ ਤੇਲ ਨੂੰ ਕਰਾਂਗੇ ਚੰਗੀ ਤਰ੍ਹਾਂ ਗਰਮ। ਤੇ ਲਓ ਜੀ, ਤੇਲ ਆਪਣਾ ਹੋ ਚੁੱਕਿਆ ਗਰਮ। ਸਭ ਤੋਂ ਪਹਿਲਾਂ ਆਪਾਂ ਪਿਆਜ਼ ਤੇ ਸ਼ਿਮਲਾ ਮਿਰਚ ਭੁੰਨ ਲੂੰਗੇ ਥੋੜ੍ਹੇ ਜਿਹੇ, ਠੀਕ ਹੈ ਜੀ। ਮੰਨ ਲਓ ਜ਼ਿਆਦਾ ਨਹੀਂ ਭੁੰਨਣੇ, ਇਹ ਨਰਮ ਜਿਹੇ ਕਰ ਲੈਣੇ ਆ। ਤੇ ਇਹਨਾਂ ਨੂੰ ਭੁੰਨ ਲੂੰਗੇ ਆਪਾਂ 2 ਤੋਂ 3 ਮਿੰਟ। ਤੇ ਲਓ ਜੀ, ਸ਼ਿਮਲਾ ਮਿਰਚ ਤੇ ਪਿਆਜ਼ ਆ ਜਿਹੜੇ ਫਰਾਈ ਹੋ ਗਏ ਆ ਜੀ। ਇਹਨਾਂ ਨੂੰ ਆਪਾਂ ਝਾਰਨੀ ਨਾਲ ਨਿਚੋੜ ਕੇ ਚੰਗੀ ਤਰ੍ਹਾਂ ਕੱਢ ਲਾਂਗੇ ਕਿਸੇ ਪਲੇਟ 'ਚ। ਤੇ ਲਓ ਜੀ, ਕੜਾਹੀ ਦੇ ਵਿੱਚ ਇੱਕ ਚਮਚ ਪਾਵਾਂਗੇ ਆਪਾਂ ਦੇਸੀ ਘੀ ਦਾ। ਇਹਨੂੰ ਚੰਗੀ ਤਰ੍ਹਾਂ ਕਰਾਂਗੇ ਮੈਲਟ। ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਐਦਾਂ ਦੀ ਕੁਕਿੰਗ ਵੀਡੀਓ ਦੇਖਣ ਲਈ ਸਾਡਾ ਇਹ Punjabi cooking ਚੈਨਲ ਜਰੂਰ ਸਬਸਕਰਾਇਬ ਕਰਿਓ, ਠੀਕ ਹੈ ਜੀ। ਸੋ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ, ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰ ਦਿਓ ਜੀ। ਤੇ ਲਓ ਜੀ, ਘੀ ਆਪਣਾ ਹੋ ਗਿਆ ਗਰਮ। ਥੋੜ੍ਹਾ ਜਿਹਾ ਪਾਵਾਂਗੇ ਇਹਦੇ 'ਚ ਜੀਰਾ, ਜਿੰਨਾ ਕੁ ਆਪਾਂ ਆਪਣੀ ਸਬਜ਼ੀ 'ਚ ਵਰਤਦੇ ਆ ਘਰੇ। ਤੇ ਇਹਨੂੰ ਹਲਕਾ ਜਿਹਾ ਭੁੰਨੂਗੇ। ਜਦੋਂ ਹਲਕਾ ਜਿਹਾ ਜੀਰਾ ਆਪਣਾ ਭੁੰਨ ਹੋ ਗਿਆ, ਉਸ ਤੋਂ ਬਾਅਦ ਆਪਾਂ ਪਾ ਦਾਂਗੇ ਇਹਦੇ 'ਚ ਇੱਕ ਚਮਚ ਵੱਡਾ ਲਸਣ ਤੇ ਮਿਰਚ ਦਾ ਪੇਸਟ। ਤੇ ਇਹਨੂੰ ਆਪਾਂ ਭੁੰਨਾਂਗੇ ਤਕਰੀਬਨ 1-2 ਮਿੰਟ। ਜਦੋਂ ਹਰੀ ਮਿਰਚ ਤੇ ਲਸਣ, ਠੀਕ ਹੈ ਜੀ, ਆਪਣੇ ਭੁੰਨੇ ਗਏ, ਉਸ ਤੋਂ ਬਾਅਦ ਪਾਵਾਂਗੇ, ਸੇਕ ਥੋੜ੍ਹਾ ਜਿਹਾ ਘਟਾ ਲੂੰਗੇ ਆਪਾਂ ਇਹਦਾ। ਫਿਰ ਆਪਾਂ ਇਹਦੇ ਵਿੱਚ ਪਾਉਂਗੇ ਇੱਕ ਚਮਚ ਦੇਗੀ ਮਿਰਚ ਤੇ ਅੱਧਾ ਚਮਚ ਪਾਵਾਂਗੇ ਹਲਦੀ ਦਾ। ਤੇ ਇਹਨੂੰ ਹਲਕਾ ਜਿਹਾ ਭੁੰਨਾਂਗੇ। ਜਦੋਂ ਦੇਗੀ ਮਿਰਚ ਤੇ ਹਲਦੀ ਹਲਕੀ ਜਿਹੀ ਭੁੰਨੀ ਗਈ, ਥੋੜ੍ਹਾ ਜਿਹਾ ਪਾ ਦਾਂਗੇ ਪਾਣੀ ਇਹਦੇ 'ਚ ਐਡ। ਥੋੜ੍ਹਾ ਜਿਹਾ ਪਾਣੀ ਪਾ ਦੂੰਗੇ। ਤੇ ਲਓ ਜੀ, ਪਾਣੀ ਪਾਉਣ ਨਾਲ ਕਿਆ ਹੁੰਦਾ, ਦੇਗੀ ਮਿਰਚ ਤੇ ਜਿਹੜੀ ਹਲਦੀ ਆ ਉਹ ਕਦੇ ਜਲਦੀ ਨਹੀਂ ਹੈਗੀ, ਇਹਦਾ ਕਲਰ ਨਹੀਂ ਖਰਾਬ ਹੁੰਦਾ। ਤੇ ਲਓ ਜੀ, ਹੁਣ ਪਾ ਦਾਂਗੇ ਇਹਦੇ ਵਿੱਚ ਆਪਾਂ ਪੇਸਟ ਜਿਹੜਾ ਆਪਾਂ ਨੇ ਬਣਾਇਆ ਤਾ ਪਿਆਜ਼ਾਂ ਤੇ ਟਮਾਟਰਾਂ ਦਾ। ਤੇ ਲਓ ਜੀ, ਗ੍ਰੇਵੀ ਦਾ ਕਲਰ ਦੇਖੋ ਕਿੰਨਾ ਪਿਆਰਾ, ਕਿੰਨਾ ਵਧੀਆ ਆ ਗਿਆ।
ਤੇ ਲਓ ਜੀ, ਇਹਨੂੰ ਆਪਾਂ ਭੁੰਨੂਗੇ ਹੁਣ ਚੰਗੀ ਤਰ੍ਹਾਂ। ਆਪਾਂ ਢੱਕ ਕੇ ਪਕਾਵਾਂਗੇ, ਠੀਕ ਹੈ ਜੀ, ਢੱਕਣ ਨਾਲ। ਮਿਲਦੇ ਹਾਂ ਉਸ ਤੋਂ ਬਾਅਦ। ਤੇ ਲਓ ਜੀ, ਜਦੋਂ ਤੱਕ ਆਪਣੀ ਗਰੇਵੀ ਹੈ ਜਿਹੜੀ ਪੱਕਦੀ ਆ, ਉਦੋਂ ਤੱਕ ਆਪਾਂ ਕੱਟ ਲੈਂਦੇ ਆ ਪਨੀਰ, ਠੀਕ ਹੈ ਜੀ। ਸੋ ਕੜਾਹੀ ਪਨੀਰ ਦੇ ਵਿੱਚ ਜਿਹੜਾ ਪਨੀਰ ਹੈ ਉਹ ਥੋੜ੍ਹਾ ਜਿਹਾ ਮੋਟਾ ਕੱਟ ਕੇ ਪਾਇਆ ਜਾਂਦਾ ਏ। ਆ ਲਓ ਜੀ, ਸੋ ਇਸ ਤਰੀਕੇ ਦਾ ਆਪਾਂ ਜਿਹੜਾ ਚੌਰਸ ਪਨੀਰ ਕੱਟ ਲੂੰਗੇ। ਬਾਕੀ ਜੇ ਤੁਸੀਂ ਪਨੀਰ ਥੋੜ੍ਹਾ ਜਿਹਾ ਬਰੀਕ ਕੱਟਣਾ ਹੋਇਆ ਤਾਂ ਤੁਸੀਂ ਬਰੀਕ ਵੀ ਕੱਟ ਸਕਦੇ ਹੋ, ਉਹ ਤੁਹਾਡੀ ਆਪਣੀ ਮਰਜ਼ੀ ਆ। ਤੇ ਲਓ ਜੀ, ਪਨੀਰ ਨੂੰ ਆਪਾਂ ਇਸ ਤਰੀਕੇ ਦਾ ਕੱਟ ਲੂੰਗੇ। ਮੈਂ ਜਿਹੜਾ ਸਬਜ਼ੀ ਦੇ ਵਿੱਚ ਪਨੀਰ ਵਰਤ ਰਿਹਾ, ਜਾਣੀ ਉਹ 200 ਗ੍ਰਾਮ ਪਨੀਰ ਹੈ ਜੀ, ਠੀਕ ਹੈ ਜੀ। ਤੇ ਲਓ ਜੀ, ਪਨੀਰ ਆਪਾਂ ਨੇ ਕੱਟ ਲਿਆ। ਸੋ ਇਹਨੂੰ ਤੁਸੀਂ ਫਰਾਈ ਕਰਕੇ ਵੀ ਪਾ ਸਕਦੇ ਹੋ, ਠੀਕ ਹੈ ਜੀ, ਮਾੜਾ ਮੋਟਾ ਭੁੰਨ ਕੇ, ਤੇ ਐਦਾਂ ਵੀ ਪਾ ਸਕਦੇ ਹੋ। ਤੇ ਲਓ ਜੀ, ਗਰੇਵੀ ਨੂੰ ਪੱਕਦੀ ਨੂੰ 10 ਕੁ ਮਿੰਟ ਹੋ ਗਏ ਆ ਜੀ। ਹੁਣ ਆਪਾਂ ਇਹਦੇ 'ਚ ਪਾਵਾਂਗੇ ਥੋੜ੍ਹੇ ਜਿਹੇ ਮਸਾਲੇ। ਸੇਕ ਥੋੜ੍ਹਾ ਜਿਹਾ ਆਪਾਂ ਨੇ ਘਟਾ ਲਿਆ, ਠੀਕ ਹੈ ਜੀ। ਤੇ ਲਓ ਜੀ, ਆਪਾਂ ਇਹਦੇ 'ਚ ਪਾਵਾਂਗੇ ਕਿਚਨ ਕਿੰਗ ਪਾਵਾਂਗੇ ਆਪਾਂ ਅੱਧਾ ਚਮਚ। ਮਸਾਲਿਆਂ ਦੀ ਕੁਆਂਟੀਟੀ ਤੁਸੀਂ ਆਪਣੇ ਹਿਸਾਬ ਨਾਲ ਪਾ ਲਿਓ। ਤੇ ਇੱਕ ਚਮਚ ਪਾ ਦਾਂਗੇ ਆਪਾਂ ਧਨੀਆ ਪਾਊਡਰ ਦਾ, ਅੱਧੇ ਤੋਂ ਅੱਧਾ ਚਮਚ ਪਾਵਾਂਗੇ ਜੀਰਾ ਪਾਊਡਰ, ਤੇ ਥੋੜ੍ਹਾ ਜਿਹਾ ਪਾ ਦਾਂਗੇ ਨਮਕ। ਨਮਕ ਆਪਾਂ ਨੇ ਪਹਿਲਾਂ ਵੀ ਪਾਇਆ ਤਾਂ ਉਹ ਤੁਸੀਂ ਦੇਖ ਕੇ ਪਾਉਣਾ ਹੈ। ਤੇ ਲਓ ਜੀ, ਇਹਦੇ 'ਚ ਹੁਣ ਆਪਾਂ ਇਹਨੂੰ ਭੁੰਨਾਂਗੇ 2-3 ਮਿੰਟ ਹੋਰ, ਤੇ ਨਾਲੇ ਆਪਾਂ ਇਹਦੇ 'ਚ ਐਡ ਕਰ ਦਾਂਗੇ ਸ਼ਿਮਲਾ ਮਿਰਚ ਤੇ ਪਿਆਜ਼। ਨਾਲੇ ਥੋੜ੍ਹੇ ਜਿਹੇ ਇਹ ਪੱਕ ਜੂਗੇ, ਤੇ ਜੇ ਆਪਾਂ ਨੇ ਬਾਅਦ 'ਚ ਪਾਏ ਤਾਂ ਥੋੜ੍ਹੇ ਜਿਹੇ ਕੱਚੇ ਕੱਚੇ ਜਿਹੇ ਲੱਗੂਗੇ, ਤੇ ਨਾਲੇ ਇਹਨਾਂ 'ਚ ਗਰੇਵੀ ਦਾ ਜਿਹੜਾ ਟੇਸਟ ਆ ਜਾਊਗਾ। ਤੇ ਲਓ ਜੀ, ਇਹਨੂੰ ਆਪਾਂ 2-3 ਮਿੰਟ ਹੋਰ ਪਕਾਵਾਂਗੇ। ਤੇ ਲਓ ਜੀ, ਇੱਕ ਚਮਚ ਪਾਤਾ ਆਪਾਂ ਨੇ ਇਹਦੇ ਵਿੱਚ ਕਰੀਮ ਦਾ। ਤੁਸੀਂ ਦੁੱਧ ਵਾਲੀ ਮਲਾਈ ਵੀ ਪਾ ਸਕਦੇ ਹੋ, ਜਿਹੜੀ ਚੀਜ਼ ਤੁਹਾਡੇ ਕੋਲ ਅਵੇਲੇਬਲ ਹੋਈ ਤੁਸੀਂ ਉਹ ਪਾ ਦਿਓ। ਤੇ ਲਓ ਜੀ, ਇਹਦੇ 'ਚ ਕਰਦੇ ਹਾਂ ਪਨੀਰ ਨੂੰ ਐਡ ਆਪਾਂ ਹੁਣ, ਤੇ ਇਹਨੂੰ ਕਰ ਦਾਂਗੇ ਮਿਕਸ। ਤੇ ਥੋੜ੍ਹੀ ਜਿਹੀ ਪਾ ਦਾਂਗੇ ਆਪਾਂ ਇਹਦੇ 'ਚ ਕਸਤੂਰੀ ਮੇਥੀ। ਲਓ ਜੀ, ਕੜਾਹੀ ਪਨੀਰ ਬਣ ਕੇ ਤੁਹਾਡਾ ਰੈਡੀ ਆ ਜੀ। ਤੇ ਆਪਾਂ 3 ਤੋਂ 4 ਮਿੰਟ ਇਹਨੂੰ ਮੀਡੀਅਮ ਆਂਚ ਉੱਪਰ ਹੋਰ ਪਕਾਵਾਂਗੇ, ਤੇ ਫਿਰ ਤੁਹਾਨੂੰ ਦਿਖਾਉਂਦੇ ਹਾਂ ਇਹਨੂੰ ਪਲੇਟ 'ਚ ਕੱਢ ਕੇ। ਤੇ ਲਓ ਜੀ, ਥੋੜ੍ਹਾ ਜਿਹਾ ਐਡ ਕਰਾਂਗੇ ਆਪਾਂ ਇਹਦੇ ਵਿੱਚ ਮੱਖਣ, ਠੀਕ ਹੈ ਜੀ, ਬਟਰ। ਤੇ ਲਓ ਜੀ, ਗੈਸ ਕਰਦੇ ਹਾਂ ਬੰਦ, ਤੇ ਹੁਣ ਤੁਹਾਨੂੰ ਦਿਖਾਉਂਦੇ ਹਾਂ ਇਹਨੂੰ ਪਲੇਟ 'ਚ ਕੱਢ ਕੇ। ਸਬਜ਼ੀ ਆਪਣੀ ਰੈਡੀ ਹੈ ਜੀ। ਤੇ ਲਓ ਜੀ, ਕੜਾਹੀ ਪਨੀਰ ਦੀ ਸਬਜ਼ੀ ਬਣ ਕੇ ਰੈਡੀ ਹੈ ਜੀ। ਧਨੀਆ ਆਪਾਂ ਨੇ ਪਾ ਲਿਆ ਉੱਪਰ, ਤੇ ਥੋੜ੍ਹੀ ਜਿਹੀ ਪਾ ਦਿੰਦੇ ਹਾਂ ਫਰੈਸ਼ ਕਰੀਮ, ਠੀਕ ਹੈ ਜੀ। ਆ ਲਓ ਜੀ, ਸੋ ਇਸ ਤਰੀਕੇ ਨਾਲ ਬਣਾ ਸਕਦੇ ਜੀ ਤੁਸੀਂ ਘਰੇ ਕੜਾਹੀ ਪਨੀਰ ਦੀ ਸਬਜ਼ੀ, ਬਿਲਕੁਲ ਹਲਵਾਈ ਸਟਾਈਲ। ਜੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਉਹ ਸਾਡਾ ਚੈਨਲ ਵੀ ਜ਼ਰੂਰ ਸਬਸਕ੍ਰਾਈਬ ਕਰਿਓ ਐਦਾਂ ਦੀ ਕੁਕਿੰਗ ਵੀਡੀਓ ਦੇਖਣ ਲਈ। ਮਿਲਦੇ ਆ ਜੀ ਫਿਰ ਇੱਕ ਨਵੀਂ ਵੀਡੀਓ 'ਚ। ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।